ਇਹ ਆਪਾਂ ਆਣ ਡੇ ਸੀ ਤੇ ਆਹ ਬੰਦਾ ਕੋਈ ਬੈਟਰੀ ਕੱਢ ਕੇ ਲੈ ਗਿਆ ਵਾ। So welcome to my new vlog. ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਮਾਰਕੀਟ ਪਹੁੰਚ ਗਏ ਆਪਾਂ, ਅੱਜ ਟਾਈਮ ਨਾਲ ਹੀ ਆ ਗਏ ਸੀ। ਤੇ ਅੱਜ ਪਹਿਲਾਂ ਮੈਂ ਹੀ ਆਇਆ ਵਾਂ। ਤੇ ਪਹਿਲਾਂ ਹੁਣ ਕਰ ਲਈਏ ਸਫਾਈ ਤੇ ਫਿਰ ਦੇਖਦੇ ਹਾਂ ਕੀ ਪ੍ਰੋਗਰਾਮ ਬਣਦਾ ਵਾ ਕਾਲ ਦਾ। ਤੇ ਖਲਾਰਾ ਬਹੁਤ ਪਿਆ ਵਾ, ਡਸਟਿੰਗ, ਕਲੀਨਿੰਗ, ਔਰ ਰਾਤ ਦਾ ਇੱਕ ਖਲਾਰਾ ਪਿਆ ਇੱਧਰ।
I've got secrets to keep. If I ever know everything, then I'll finally sleep.
Oh, why can't we just be friends? This is never gonna be only good for you. Oh, why can't we just be friends? This is never gonna be only good for you and me. Oh, why can't we just be friends? This is never gonna be only good for you. Oh, why can't we just be friends? This is never gonna be only good for you and me.
ਸੋ ਕਲੀਨਿੰਗ ਵਗੈਰਾ ਹੋ ਗਈ ਹੈ ਤੇ ਹੁਣ ਆਪਾਂ ਦੇਖਣਾ ਵਾ ਫੀਲਡ ਵਰਕ। ਤੋ ਕਾਫੀ ਚਿਰ ਬਾਅਦ ਜਿਹੜਾ ਵਾ ਫੀਲਡ ਵਰਕ ਜਿਹੜਾ ਵਾ ਸ਼ੇਅਰ ਕਰ ਰਿਹਾ ਵਾਂ। ਤੇ ਅੱਜ ਦੇਖਦੇ ਹਾਂ ਕਿਵੇਂ ਦਾ ਦਿਨ ਨਿਕਲਦਾ ਵਾ। ਸੋ ਆਪਣੇ ਕੋਲ ਜਿਹੜੀਆਂ ਨੇ ਇੱਕ ਦੋ ਕਾਲਾਂ ਹੈਗੀਆਂ ਨੇ, ਜਿਨ੍ਹਾਂ ਦੀ ਸਿਰਫ ਬਿਲਿੰਗ ਕਰਨੀ ਆਪਾਂ। ਸੋ ਬਿਲਿੰਗ ਦੇਣੀ ਆ। ਉਹ ਤੋਂ ਬਾਅਦ ਜਿਹੜੀ ਆਪਣੇ ਕੋਲ ਇੱਕ ਪੈਂਟਮ ਦੀ ਕਾਲ ਹੈਗੀ ਆ, ਤੇ ਦੇਖਦੇ ਹਾਂ ਕਿੰਨਾ ਕੁ ਟਾਈਮ ਲੱਗੇਗਾ। ਸੋ ਪੈਂਟਮ ਦਾ ਇੱਕ ਪ੍ਰਿੰਟਰ ਆ, ਸੋ ਉਹਦੀ ਕਾਲ ਵੀ ਆ ਗਈ ਆਪਣੇ ਕੋਲ, ਤੇ ਬਾਕੀ ਦੇਖਦੇ ਹਾਂ। ਸੋ
ਤੇ ਫਸਟ ਕਾਲ ਤੇ ਆਪਾਂ ਨਿਕਲ ਗਏ ਆ ਤੇ ਇੱਥੇ ਆਪਾਂ ਸਿਰਫ ਬਿੱਲ ਦੇਣੇ ਨੇ। ਸੋ ਸਭ ਤੋਂ ਪਹਿਲਾਂ ਜਿਹੜੀ ਆਪਾਂ ਜਿਹੜੀ ਆ ਬੇਰਿੰਗ ਵਾਲੀ ਬ੍ਰਾਂਚ, ਉੱਥੇ ਬਿੱਲ ਦੇ ਕੇ, ਫਿਰ ਵਾਪਸੀ ਦੀ ਜਿਹੜੀਆਂ ਦੋ ਬ੍ਰਾਂਚ ਉੱਥੇ ਬਿੱਲ ਦੇ ਕੇ ਫਿਰ ਪੈਂਟਮ ਦੀ ਕਾਲ ਕਰਨੀ ਹੈਗੀ ਆ। ਸੋ ਫਟਾਫਟ ਕਰਦੇ ਹਾਂ ਕੰਮ ਇਹ ਵਾਲਾ।
Oh, these brothers my guys, know that they fly, know that they ride or die. Why they wanna move?
First ਕਾਲ ਹੋ ਗਈ ਆਪਣੀ, ਹੁਣ ਚੱਲੇ ਆਪਾਂ ਨੈਕਸਟ ਕਾਲ ਤੇ।
Why you play hard? No rush, go on, move dumb. Back and forth, push and shove. Make your peace and love turn to peace and gloves. Now you got a girl run up.
ਸੋ ਆਪਣੀਆਂ ਦੋ ਕਾਲਾਂ ਜਿਹੜੀਆਂ ਬਿਲਿੰਗ ਦੀਆਂ ਉਹ ਕੰਪਲੀਟ ਹੋ ਗਈਆਂ ਨੇ। ਹੁਣ ਆਪਾਂ ਆ ਗਏ ਹਾਂ ਪੈਂਟਮ ਦੇ ਕੋਲ ਤੇ ਬਾਈਕ ਇੱਥੇ ਕਰ ਦਾਂਗੇ ਖੜ੍ਹੀ। ਤੇ ਇਹ ਸੀ ਪੈਂਟਮ ਦਾ ਪ੍ਰਿੰਟਰ ਜਿਹੜਾ ਆਪਾਂ ਲਾਸਟ ਵੀਕ ਜਿਹੜਾ ਵਾ ਚੈੱਕ ਕੀਤਾ ਸੀ ਤੇ ਕੰਪਨੀ ਤੋਂ ਆਪਾਂ ਸਮਾਨ ਦੀ ਡਿਮਾਂਡ ਕੀਤੀ ਸੀ ਤੇ ਡਿਮਾਂਡ ਜਿਹੜੀ ਆ ਉਹ ਹੋ ਗਈ ਪੂਰੀ ਤੇ ਕੋਰੀਅਰ ਵੀ ਆ ਗਿਆ ਹੈ। ਤੇ ਇਹਦੇ ਕੁਛ ਪਾਰਟਸ ਨੇ ਜਿਹੜੇ ਆਪਾਂ ਮੰਗਵਾਏ ਨੇ, ਸੋ ਲਗਾ ਕੇ ਵਨ ਬਾਈ ਵਨ ਤੇ ਹੁਣ ਆਪਾਂ ਚੈੱਕ ਕਰਾਂਗੇ।
All I wanna do is be with you, always be the light things on you, star, sun.
Ocean, like things always there. Whoa, oh, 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 like things always there. My love, my star, my moon, I will be there. Oh, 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 I'll be there for you. Everything I do is for you, baby. That is all I wanna do. Everything I know is for you, baby. Those are for you, babe. Everything I do is for you, baby. That is all I wanna do. Everything I know is for you, baby. Those are for you, babe.
ਸੋ ਇਹ ਕੋਲ ਜਿਹੜੀ ਆਪਾਂ 1 ਵੀਕ ਪਹਿਲਾਂ ਹੀ ਚੈੱਕ ਕੀਤੀ ਸੀ। ਸੋ ਕੁਛ ਇਹਦੇ ਨਾਲ ਕੇਬਲ ਕੱਟੀ ਹੋਈ ਸੀ, ਜਿਹੜੀ ਪੁਰਾਣੀ ਕੇਬਲ ਸੀ, ਇਹਦਾ ਕੱਟ ਲੱਗਾ ਸੀ ਤੇ ਨਿਊ ਕੇਬਲ ਦੀ ਜਿਹੜੀ ਡਿਮਾਂਡ ਕੀਤੀ ਸੀ, ਸਮਾਨ ਆ ਗਿਆ ਸੀ। ਸੋ ਕੰਪਨੀ ਦੇ ਤੋਂ ਸਮਾਨ ਜਿਹੜਾ ਵਾ ਡਿਲੀਵਰ ਹੋ ਗਿਆ ਸੀ, ਸੋ ਸਮਾਨ ਮਿਲ ਗਿਆ ਆਪਾਂ ਨੂੰ। ਤੇ ਹੁਣ ਬਸ ਆਪਾਂ ਵਨ ਬਾਈ ਵਨ ਚੈੱਕ ਕਰਕੇ ਦੇਖ ਰਹੇ ਹਾਂ। ਫਸਟ ਆਫ ਆਲ ਆਪਾਂ ਕੇਬਲ ਲਗਾ ਕੇ ਦੇਖਾਂਗੇ ਕਿ ਪ੍ਰਿੰਟਰ ਵਰਕਿੰਗ 'ਚ ਆਉਂਦਾ ਵਾ। ਸੋ ਕੇਬਲ ਆਪਾਂ ਜਿਹੜੀ ਆ ਪਾ ਲਈ ਆ ਤੇ ਹੁਣ ਇਹਨੂੰ ਆਪਾਂ ਚੈੱਕ ਕਰਾਂਗੇ। ਸੋ ਕੇਬਲ ਤੇ ਪਾਤੀ ਸੀ, ਕੇਬਲ ਨਹੀਂ ਸੀ ਚੱਲੀ। ਤੇ ਹੁਣ ਆਪਾਂ ਜਿਹੜਾ ਵਾ ਇਹਦਾ ਲੈਂਪ ਚੈੱਕ ਕਰਨ ਲੱਗੇ ਆ ਕਿ ਐਰਰ ਫੇਰ ਆ ਰਿਹਾ ਸੀ। ਸੋ ਲੈਂਪ ਚੈੱਕ ਕੀਤਾ ਤਾਂ ਲੈਂਪ ਓਕੇ ਰਿਪੋਰਟ ਹੈਗਾ ਵਾ।
ਤੇ ਆਪਣੀ ਜਿਹੜੀ ਆ ਅਦਰ ਜਿਹੜੀ ਵਾਇਰ ਸੀ, ਇਹਦੇ ਨਾਲ ਤੇ ਓਪਨ ਹੋ ਗਿਆ ਸੀ। ਸੋ ਵਰਕਿੰਗ ਵੀ ਫਾਈਨ ਸੀ। ਤੇ ਹੁਣ ਆਪਾਂ ਕੰਪਨੀ ਨੂੰ ਜਿਹੜਾ ਵਾ ਡਿਮਾਂਡ ਕਰਾਂਗੇ ਤੇ ਕੇਬਲ ਆਏਗੀ ਤੇ ਫਿਰ ਇਹਦੀ ਜਿਹੜੀ ਆ ਦੁਬਾਰਾ ਇੰਸਟਾਲੇਸ਼ਨ ਕਰਾਂਗੇ। ਸੋ ਫਿਲਹਾਲ ਜਿਹੜਾ ਆਪਾਂ ਇਹਨੂੰ ਹੁਣ ਹੈਂਡ ਓਵਰ ਕਰ ਦੇਣਾ ਵਾ ਬ੍ਰਾਂਚ ਨੂੰ। ਤੇ ਵਹਾਂ ਕਿਤੇ ਹੋਇਆ ਸੀ ਤੇ ਹੁਣ ਸਾਰਾ ਜਿਹੜਾ ਓਪਨ ਕਰਨਾ ਪੈਣਾ, ਸਕੈਨਰ ਯੂਨਿਟ ਵੀ। ਤੇ ਆਹ ਵਾਲੀ ਜਿਹੜੀ ਕੇਬਲ ਸੀ ਜਿਹੜੀ ਡਿਮਾਂਡ ਕੀਤੀ ਸੀ, ਤੇ ਇਹ ਕੇਬਲ ਜਿਹੜੀ ਹੈਗੀ ਆ ਫਾਲਟੀ ਹੈਗੀ ਆ। ਸੋ ਵੋਲਟੇਜ ਦਾ ਕੋਈ ਇਸ਼ੂ ਹੈਗਾ ਵਾ, ਕੰਟੀਨਿਊਟੀ ਬੋਲਦੀ ਆ ਬਟ ਵੋਲਟੇਜ ਪ੍ਰੋਪਰ ਨਹੀਂ ਆਉਂਦੀ ਹੈਗੀ। ਸੋ ਆਪਾਂ ਆਪਣੀ ਕੇਬਲ ਲਾ ਕੇ ਚੈੱਕ ਕੀਤਾ ਸੀ। ਸੋ ਹੁਣ ਇਹਨੂੰ ਪਹਿਲਾਂ ਕੱਢਾਂਗੇ ਤੇ ਫਿਰ ਜਿਹੜਾ ਵਾ ਕੰਪਨੀ ਨੂੰ, ਬ੍ਰਾਂਚ ਨੂੰ ਜਿਹੜਾ ਵਾ ਹੈਂਡ ਓਵਰ ਕਰਾਵਾਂਗੇ। ਆ ਗਏ ਆਪਾਂ ਘਰ ਤੇ ਅੱਜ ਦਾ ਦਿਨ ਬਹੁਤ ਵਧੀਆ ਰਿਹਾ ਸੀ ਤੇ ਕੰਮ ਵੀ ਆਲਮੋਸਟ ਹੋ ਹੀ ਗਿਆ। ਤੇ ਬਾਕੀ ਇਹ ਆਪਣਾ ਰੁੱਦੂ ਬੇਬੀ ਤੇ ਲੰਚ ਆਪਾਂ, ਲੰਚ ਡਿਨਰ ਕਰ ਲਿਆ ਵਾ ਤੇ ਲੰਚ ਆਪਾਂ ਕੀਤਾ ਨਹੀਂ ਸੀਗਾ ਤੇ ਆ ਕੇ ਛੇਤੀ ਰੋਟੀ ਖਾਧੀ ਆ। ਤੇ ਹੁਣ ਆਪਾਂ ਜਾ ਰਹੇ ਹਾਂ ਰੁੱਦੂ ਨੂੰ ਲੈ ਕੇ। ਰੁੱਦੂ ਨੂੰ ਪੁੱਛ ਰਹੇ, ਰੁੱਦੂ, ਆਪਾਂ ਕਿੱਥੇ ਚੱਲੇ ਆ?
ਪੇਸਟੀ ਲੈਣ।
ਕਿੱਥੇ ਤੇ ਰੁੱਦੂ ਬੇਬੀ, ਕਿੱਥੇ ਚੱਲੇ ਆ?
ਆਪਾਂ ਗਾਇਸ, ਆਪਾਂ ਨਾ ਪੇਸਟੀ ਲੈਣ ਚੱਲੇ ਨੇ, ਆਪਾਂ ਘਰੇ ਆ ਕੇ ਬਾਅਦ ਚੋਂ ਮਿਲਦੇ ਨੇ।
ਚੱਲੀਏ ਫਿਰ?
ਹਾਂਜੀ, ਚਲੋ ਗਾਇਸ।
ਤੇ ਆਪਾਂ ਪੈਦਲ ਈ ਆ ਰਹੇ ਆਂ। ਇਹ ਸਾਡੇ ਘਰ ਦੇ ਲਾਗੇ ਈ ਹੈਗਾ ਵਾ, ਕੋਈ 100 ਕੁ ਮੀਟਰ ਦੀ ਦੂਰੀ ਤੇ। ਤੇ ਰਿੱਧੂ ਵੈਸੇ ਜਦੋਂ ਮੈਂ ਕੰਮ ਤੋਂ ਘਰ ਆਉਂਦਾ ਵਾਂ ਤੇ ਵੇਟ ਕਰਦਾ ਰਹਿੰਦਾ ਵਾ ਕਿ ਕਦੋਂ ਮਾਮੂ ਆਉਣਗੇ ਤੇ ਆਪਾਂ ਜਾਵਾਂਗੇ ਪੇਸਟੀ ਲੈਣ। ਸੋ ਹੁਣ ਇਹਨੂੰ ਕਿਹਾ ਸੀ ਤੇ ਹੁਣ ਮੈਨੂੰ ਲੈ ਕੇ ਆਇਆ ਵਾ।
ਵਾਲੀ ਬੰਦ ਹੋ ਗਈ ਤੇ ਉਹ ਵਾਲੀ, ਇਹ ਵੀ ਨਹੀਂ ਬੰਦ ਹੋਈ, ਉਹ ਵਾਲੀ ਵੀ ਨਹੀਂ, ਇਹ ਵੀ ਨਹੀਂ ਬੰਦ।
ਦੇਖੋ, ਕੱਲਾ ਕੱਲਾ। ਰਿੱਧੂ, ਕੀ ਫੜਿਆ ਵਾ? ਪੇਸਟਰੀਆਂ ਲੈ ਕੇ ਜਾਈ ਜਾਣ ਡਿਆ ਹੈ। ਲਓ ਜੀ, ਰਿੱਧੂ ਨੇ ਪੇਸਟਰੀ ਲੈ ਲਈ ਆਪਣੀ ਤੇ ਹੁਣ ਆਪਾਂ ਚੱਲੇ ਆਂ ਘਰ। ਤੇ ਬਾਹਰ ਬਹੁਤ ਜ਼ਿਆਦਾ ਹਨੇਰਾ ਹੋ ਗਿਆ ਹੈ। ਇਹ ਆਪਾਂ ਆਣ ਡੇ ਸੀ ਤੇ ਆਹ ਬੰਦਾ ਕੋਈ ਬੈਟਰੀ ਕੱਢ ਕੇ ਲੈ ਗਿਆ ਵਾ। ਲਓ ਜੀ, ਆਪਾਂ ਆਣ ਡੇ ਸੀ ਤੇ ਸਮਾਨ ਲੈ ਕੇ ਨੂਰ ਬੇਕਰੀ ਤੋਂ, ਤੇ ਰਾਸਤੇ ਦੇ ਵਿੱਚ ਨਾ ਇੱਕ ਨਾ ਜਗ੍ਹਾ ਤੇ ਨਾ ਛੋਟਾ ਹਾਥੀ ਲੱਗਾ ਸੀ ਤੇ ਪਤਾ ਨਹੀਂ ਹੁਣ ਮੈਂ ਵਲੋਗ ਥੋੜ੍ਹੀ ਜਿਹੀ ਵੀਡੀਓ ਕੈਪਚਰ ਕੀਤੀ ਸੀ, ਪਤਾ ਨਹੀਂ ਉਹ ਆਈ ਕਿ ਨਹੀਂ, ਦੇਖਾਂ ਬਾਕੀ ਇਹਨੂੰ ਚੈੱਕ ਕਰਕੇ। ਤੇ ਉਹ ਲੈ ਗਿਆ ਬੈਟਰੀ। ਤੇ ਇਹ ਉਹ ਆ ਗਏ ਆਂ ਆਪਾਂ ਘਰ। ਤੇ ਕਾਸ਼ ਪੂਰੀ ਵੀਡੀਓ ਕੈਪਚਰ ਕਰ ਲੈਂਦਾ ਤੇ ਸ਼ਾਇਦ ਕੈਮਰੇ 'ਚ ਆ ਜਾਂਦਾ, ਹੁਣ ਪਤਾ ਨਹੀਂ ਆ। ਤੇ ਬਾਕੀ ਉੱਥੇ ਆਪਾਂ ਭਾਜੀ ਹੁਣਾਂ ਜਿਹਦੇ ਕੋਲ ਗੱਡੀ ਲੱਗੀ, ਉਹਨਾਂ ਨੂੰ ਫੋਨ ਕਰਤਾ, ਟਾਈਮ ਨੋਟ ਕਰਵਾ ਤਾ ਕਿ ਇੰਨੇ ਕਿੰਨੇ ਵਜੇ ਜਿਹੜੀ ਆ ਚੋਰੀ ਹੋਈ ਆ, ਕਿ ਦੇਖੋ ਜੇ ਉਹਨਾਂ ਦੇ CCTV ਚੱਲਦੇ ਹੋਣਗੇ ਤੇ ਵੇਖ ਲੈਣਗੇ। ਤਾਂ ਫਿਲਹਾਲ ਹੁਣ ਆਪਾਂ ਆ ਗਏ ਆਂ ਘਰੇ ਤੇ ਟਾਈਮ ਲੱਗ ਗਿਆ ਸੀ ਆਪਾਂ ਨੂੰ। ਹੁਣ ਰਿੱਧੂ ਬੇਬੀ, ਰਿੱਧੂ ਬੇਬੀ ਕੀ ਲੈ ਕੇ ਆਇਆ ਵਾ?
ਪੇਸਟੀ। ਮੈਂ ਗਾਇਜ਼, ਮੈਂ ਕਹੀ ਜਾਂਦਾ ਸੀ ਨਾ ਮੇਰੇ।
ਆਪਾਂ ਰਾਸਤੇ 'ਚ ਕੀ ਦੇਖਿਆ ਸੀ? ਰਾਸਤੇ 'ਚ ਕੀ ਦੇਖਿਆ? ਇੱਕ ਭਾਈ ਚੋਰ, ਹੈ ਨਾ? ਉਹ ਬਾਹਰ ਨਹੀਂ ਨਿਕਲੀ ਦਾ ਹੁੰਦਾ।
ਠੀਕ ਆ।
ਹਾਂ, ਚਲੋ ਜੀ।
ਮੇਰੇ ਮਾਮੂ ਦੀ ਰਹਿ ਤੇ ਬੈਟਰੀ ਸੀ, ਉਹ ਚੋਰ ਕਰਕੇ ਲੈ ਗਿਆ, ਫਿਰ ਆਹ ਸਾਡਾ ਕੰਮ ਹੀ ਖਰਾਬ ਹੋ ਗਿਆ। ਜਿਹੜੀ ਉਹ ਵਾਈਟ ਦੀ ਸਕੂਟਰੀ
ਸੁਣ, ਉਹ ਮੈਂ ਗੱਲ ਕਰਨ ਡਿਆ ਨਾ, ਮੈਂ ਫੋਨ ਤੇ ਗੱਲ ਕਰਨ ਡਿਆ ਸੀ ਨਾ, ਉਹ ਸੁਣ ਕੇ ਤੇ ਉਹੀ ਬੋਲੀ ਜਾਣ ਡਿਆ ਵਾ। ਵੇਖ ਲਓ ਨਿਆਣੇ, ਵੇਖ ਲਓ, ਮਿੰਟ ਨਹੀਂ ਲੱਗਾ ਗੱਲ ਸੁਣੀ ਤੇ ਨਾਲ ਹੀ ਪੜਕ ਪੜਕ ਬੋਲੀ ਜਾਣੇ, ਪਤਾ ਲੱਗਣਾ ਕੀ ਬੋਲਣ ਡਿਆ। ਹੁਣ ਇਹ ਤੇ ਹੈਗੀਆਂ ਵਾ ਚਾਰ, ਤੇ ਜੇ ਇਹਨੂੰ ਸਾਰੀਆਂ ਵਿਖਾਈਆਂ ਤੇ ਇਹਨੇ ਪਾ ਦੇਣਾ ਵਾ ਰੌਲਾ, ਇਸ ਕਰਕੇ ਇਹਨੂੰ ਆਪਾਂ ਇਹਦੀ ਡੱਬੀ 'ਚ ਪਾ। ਰਿੱਧੂ, ਤੇਰੀ ਡੱਬੀ 'ਚ ਪਾ ਦਈਏ ਨਾ, ਤੇਰੀ ਇੱਕੋ ਹੀ ਆ ਨਾ। ਹਾਂ, ਇਹ ਦੋ ਨੇ, ਇੱਕ ਤੇਰੀ ਤੇ ਇੱਕ ਮੇਰੀ, ਹੈ ਨਾ?
ਅੱਛਾ ਵਾ, ਦੋਨੋਂ ਜਣੇ ਸ਼ੇਅਰਿੰਗ ਕਰਕੇ।
ਹਾਂ।
ਗਾਇਜ਼ ਜੀ, ਉਹ ਨਾ ਸੜਕ 'ਚ ਬਿਮਾਰੀ ਜਾਈ ਜਾਂਦੀ ਸੀ ਤੇ ਉਹ ਸਾਡੀ ਨਾ ਬੈਟਰੀ ਚੋਰੀ ਕਰਕੇ ਲੈ ਗਈ ਸਾਹਮਣੇ ਦੇ।
ਉਹ ਸਾਡੀ ਨਹੀਂ ਬੈਟਰੀ, ਉਹ ਕਿਸੇ ਦੀ ਗੱਡੀ ਲੱਗੀ, ਉਹਦੀ ਬੈਟਰੀ ਚੋਰੀ ਕਰਕੇ ਲੈ ਗਿਆ।
ਉਹਦੀ ਬੈਟਰੀ ਚੋਰੀ ਕਰਕੇ ਲੈ ਗਿਆ ਤੇ ਉਹ ਪਿੱਛੇ ਹੀ ਮੁੜ ਗਈ ਆ। ਫਿਰ ਆਪਾਂ ਵਾਪਸ ਆਏ।
ਪਿੱਛੇ ਨਹੀਂ ਮੁੜ ਗਈ, ਆਪਾਂ ਨੂੰ ਅੰਕਲ ਜੀ ਨੂੰ ਫੋਨ ਕਰਕੇ ਦੱਸਤਾ।
ਅੰਕਲ ਜੀ ਨੂੰ ਫੋਨ ਕਰਕੇ ਦੱਸਤਾ ਫਿਰ।
ਅੰਕਲ ਜੀ, ਏਦਾਂ ਏਦਾਂ ਵਾ, ਕਿਸੇ ਦੀ ਚੋਰੀ ਹੋ ਗਈ ਆ।
ਅੰਕਲ ਜੀ, ਏਦਾਂ ਏਦਾਂ ਵਾ, ਕਿਸੇ ਦੀ ਚੋਰੀ ਹੋ ਗਈ ਆ।
ਹਾਂ।
ਆਪੇ ਉਹ ਸਵੇਰੇ ਪੁਲਿਸ ਅੰਕਲ ਆਏਗੀ, ਜੇ ਪਤਾ ਲੱਗ ਜਾਏਗਾ ਤੇ।
ਮਾਮੋ, ਸਮਝ ਲਓ ਉੱਥੇ, ਇਹ ਦੇਖੋ।
ਤੇ ਤੂੰ ਹੁਣ ਰੁੱਦੂ ਕੀ ਕਰਨ ਲੱਗਾ ਵਾ?
ਪੇਸਟੀ ਖਾਣ ਲੱਗੇ। ਨਮ ਨਮ ਨਮ, ਟੇਬਲ ਤੇ, ਟੇਬਲ ਤੇ, ਟੇਬਲ ਤੇ ਹੀ ਖਾਣੀ।
ਖਾਓ।
ਓਏ, ਤੇ ਉਹ ਪਾਈਨਐਪਲ ਵਾਲੀ।
ਪਾਈਨਐਪਲ ਵਾਲੀ ਆ।
हम क्या खा रहे? केक खा रहे हम। और हम सुबह मिलते हैं। ਬਾਏ।
ਅੱਜ ਦਾ ਵਲੌਗ ਇੱਥੇ ਖਤਮ ਕਰਦੇ ਹਾਂ, ਫਿਰ ਮਿਲਾਂਗੇ ਨਵੇਂ ਵਲੌਗ ਦੇ ਨਾਲ। ਹਾਂ, ਜਾਂਦੇ ਜਾਂਦੇ ਇੱਕ ਐਡਵਾਈਸ ਜ਼ਰੂਰ ਦੇਵਾਂਗਾ ਕਿ ਰਾਤ ਨੂੰ ਆਪਣੀਆਂ ਗੱਡੀਆਂ ਜਿਹੜੀਆਂ ਸੇਫਲੀ ਜਿਹੜੀਆਂ ਅੰਦਰਾਂ 'ਚ ਲਾ ਕੇ ਰੱਖਿਆ ਕਰੋ, ਕਿਉਂਕਿ ਚੋਰ ਦੀ ਵੀਡੀਓ ਜਿਹੜੀ ਆ ਹੁਣ ਪਤਾ ਨਹੀਂ ਆਈ ਕਿ ਨਹੀਂ ਆਈ, ਪਰ ਇਹ ਹੈ ਕਿ ਆਏ ਸੀ, ਸਮਾਨ ਲੈਣ ਗਏ ਸੀ ਤੇ ਪਤਾ ਨਹੀਂ ਕੌਣ ਸੀ, ਉਹਨੇ ਉਹ ਛੋਟੇ ਹਾਥੀ 'ਚੋਂ ਨਾ ਬੈਟਰੀ ਕੱਢ ਲਈ, ਬੈਟਰੀ ਕੱਢ ਕੇ ਤੇ ਐਕਟਿਵਾ ਭਜਾ ਕੇ ਲੈ ਗਿਆ। ਤੇ ਮੇਰੇ ਨਾਲ ਛੋਟਾ ਬੇਬੀ ਸੀ, ਇਸ ਕਰਕੇ ਮੈਂ ਜ਼ਿਆਦਾ ਉਹ ਨਹੀਂ ਕੀਤਾ ਕਿ ਐਵੇਂ ਕਿਤੇ ਡਰ ਜਿਹਾ ਕੋਈ ਹਥਿਆਰ ਹੀ ਨਾ ਹੋਏ। ਤੇ ਬਾਕੀ ਜਦੋਂ ਲਾਗੇ ਜਾਣ ਲੱਗਾ ਸੀ, ਉਹਨੇ ਐਕਟਿਵਾ ਭਜਾ ਲਈ, ਨਾ ਹੀ ਐਕਟਿਵਾ ਦਾ ਨੰਬਰ ਮੇਰੇ ਕੋਲ ਹੋਇਆ, ਕਿਉਂਕਿ ਉਸ ਟਾਈਮ ਤੇ ਮਾਈਂਡ 'ਚ ਕੁਛ ਸੁੱਝਦਾ ਨਹੀਂ ਆ ਜਦੋਂ ਇਹ ਚੀਜ਼ ਹੁੰਦੀ ਹੈ, ਕਿਉਂਕਿ ਸ਼ੱਕ ਵੀ ਨਹੀਂ ਆਪਾਂ ਇਵੇਂ ਕਰ ਸਕਦੇ ਕਿਸੇ 'ਤੇ, ਹੈ ਨਾ। ਤੇ ਮੈਂ ਇਹ ਹੈ ਕਿ ਜਦੋਂ ਗਾਂਹ ਜਾ ਕੇ ਫਿਰ ਮੁੜ ਕੇ ਵਾਪਸ ਆਇਆ ਵਾਂ, ਉਸ ਟਾਈਮ 'ਤੇ ਉਹਨੂੰ ਸ਼ੱਕ ਹੋ ਗਿਆ, ਫਿਰ ਭਜਾ ਲਈ, ਨਾ ਤੇ ਨੰਬਰ ਨੌਲੇਜ 'ਚ ਆਇਆ। ਹੁਣ ਉਸ ਟਾਈਮ 'ਤੇ ਫਿਰ ਵੇਖਿਆ ਵਾ ਕਿ ਹਾਂ ਵੀ ਕੁਛ ਚੀਜ਼ ਚੱਕਦਾ ਪਿਆ ਸੀ, ਤੋ ਛੋਟੇ ਹਾਥੀ ਦੇ ਜਿਹੜਾ ਜਿੱਥੇ ਜੇ ਲੱਗਾ ਸੀ ਤੇ ਉੱਥੇ ਮੈਨੂੰ ਦਿਖਿਆ ਕਿ ਜਿਵੇਂ ਕੋਈ ਚੀਜ਼ ਲੱਥੀ ਹੁੰਦੀ ਆ, ਤੇ ਬੈਟਰੀ ਲੱਗੀ ਮੈਨੂੰ ਜਿੱਦਾਂ ਕੁਝ ਸਮਾਨ ਹੁੰਦਾ ਵਾ। ਤੇ ਬਾਕੀ ਆਪਾਂ ਭਾਈ ਨੂੰ ਇੱਥੇ ਜਿਨ੍ਹਾਂ ਦੇ ਅੱਗੇ ਗੱਡੀ ਲੱਗੀ ਸੀ, ਉਹਨਾਂ ਨੂੰ ਫੋਨ ਕਰਕੇ ਦੱਸਤਾ ਵਾ। ਬਾਕੀ ਹੁਣ ਦੇਖਣਗੇ ਸਵੇਰੇ ਕੀ ਬਣਦਾ ਵਾ। ਸੋ ਫਿਰ ਮਿਲਦੇ ਹਾਂ ਸੁਬਾਹ। Okay, bye, see you, tata ਔਰ ਸਤਿ ਸ੍ਰੀ ਅਕਾਲ ਸਾਰਿਆਂ ਨੂੰ।